ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਤਾਜ਼ਾ ਸੂਇਆ ਨਗ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਪਹਿਲਾ ਬਾਈ।
ਠੀਕ ਆ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਪੰਜਵਾਂ ਦਿਨ।
ਮਗਰ ਬੱਚਾ ਕੀ ਹੈ ਜੀ?
ਵੱਛੀ ਆ ਬਾਈ ਜੀ।
ਵੱਛੀ ਦਾ ਕੋਈ ਸੀਮਨ ਰਿਕਾਰਡ ਜੀ?
ਸੀਮਨ ਰਿਕਾਰਡ ਯਾਰ ਬਾਈ ਉਹ ਆਂਦੇ ਸੀ A B S ਦੇ ਬੀਟਸ ਦੀ ਆਖਣੀ।
ਠੀਕ ਹੈ ਜੀ।
ਜੇ ਕੋਈ ਮੰਨ ਲਾ ਭਰਾ ਆਪਣੇ ਨਾਲ ਸੌਦਾ ਕਰੂਗਾ, ਆਪਾਂ ਲੈ ਦਾਂਗੇ ਉਹਨਾਂ ਤੋਂ ਰਿਕਾਰਡ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਹੁਣ ਬਾਈ ਬਾਰਾਂ ਹੋਵੇ, ਤੇਰਾਂ ਹੋਵੇ, ਇੰਨਾ ਹੋਊਗਾ।
ਥਣਾਂ ਦੀ ਡਨ ਹੈ ਜੀ?
ਧਾਰ ਨਾ ਮਾਰੇ ਭਲਾ ਬਾਈ ਕੋਈ।
ਜੇਰ ਦੀ ਵੀ ਡਨ ਹੈ ਜੀ?
ਜੇਰ ਦੀ ਵੀ ਗਾਰੰਟੀ ਆ ਬਾਈ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਸੂਈ ਹੈ ਜੀ। ਕਿੰਨਵਾਂ ਸੂਈ ਸੀ? ਪਹਿਲਾ?
ਪਹਿਲਾ ਬਾਈ।
ਪਹਿਲਾ ਜੀ। ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋਂ ਜਵਾਨ ਹੀ ਆ ਬਾਈ, ਐਵੇਂ ਆਪਾਂ ਕਹੀਏ ਜੇ ਚੈੱਕ ਹੀ ਨਹੀਂ ਕੀਤੀ ਉਹ ਗੱਲ
ਠੀਕ ਹੈ ਜੀ। ਸੂਆ ਪਹਿਲਾ ਜੀ, ਪੰਜ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਟੌਪ ਦੀ ਵੱਛੀ ਹੈ ਜੀ। ਸੀਮਨ ਰਿਕਾਰਡ ਬਾਈ ਕਹਿੰਦਾ ਮਾਲਕਾਂ ਕੋਲੋਂ ਦੇ ਦਾਂਗੇ। ਜਿਹੜਾ ਅੱਜ ਦਾ ਨੈਟ ਬੌਲਾ ਤਿਆਰ ਹੈ ਜੀ ਬਾਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਾਕੀ ਅਡਰ ਕੁਆਲਿਟੀ ਫਿਕਸ ਆ ਜੀ। ਜੇਰ ਦੀ ਵੀ ਡਨ ਹੋਊਗੀ, ਥਣਾਂ ਦੀ ਵੀ ਡਨ ਹੋਊ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਂਕ ਨਹੀਂ ਜੀ। ਫਿਕਸ ਅਡਰ ਆ। ਕਿੰਨਾ ਕੁ ਬਾਜੂ ਬਾਈ ਦੁੱਧ?
ਬਾਈ। ਦੁੱਧ ਬਾਹਲਾ ਨਹੀਂ, ਸਤਾਰਾਂ ਅਠਾਰਾਂ ਕਿਲੋ ਦੇਣਾ ਚਾਹੀਦਾ ਯਾਰ।
ਹੱਕ ਆ ਵੀਰੇ ਦੇਣ ਦਾ, ਕੋਈ ਬਾਹਲਾ ਨਹੀਂ, ਸਤਾਰਾਂ ਅਠਾਰਾਂ ਕਿਲੋ। ਵੱਡੀ ਹੋ ਕੇ ਬਣੀ ਵੀ ਹੈ ਨਾ ਬਾਈ?
ਹਾਂ ਬਾਈ, ਕੱਦ ਵਜਨ ਵਾਲੀ ਵੱਛੀ ਆ।
ਠੀਕ ਹੈ ਜੀ, ਕੱਦ ਵਜਨ ਵਾਲੀ।
ਆ ਬਾਈ ਮਾੜਾ ਜਿਹਾ ਵਿਖਾ ਦੀ ਇੱਕ, ਉਹ ਪਰਲੇ ਪਾਸੇ ਦੀ ਵਿਖਾ ਦਿਓ ਜਾਂ
ਕੀ ਜੀ? ਲਓ ਜੀ, ਚੈੱਕ ਕਰ ਸਕਦੇ ਹੋ।
ਉਹ ਨਾ ਊਂ ਜਿਵੇਂ ਮਾਸ ਜਿਹਾ ਮਾੜਾ ਜਿਹਾ ਵਧਿਆ ਹੁੰਦਾ ਉਵੇਂ ਆ ਬਾਈ।
ਲਓ ਜੀ,
ਮੁੜ ਕੇ ਅਗਲਾ ਕਹਿੰਦਾ ਵਿਖਾਇਆ ਨਹੀਂ ਯਾਰ ਬਾਈ ਤੂੰ ਵਿੱਚ ਵੀਡੀਓ ਦੇ।
ਚੈੱਕ ਕਰ ਸਕਦੇ ਹੋ ਜੀ। ਥਣ ਦੇ ਨਾਲ ਵੈਸੇ ਹੀ ਆ ਮਾੜਾ ਜਿਹਾ ਉਹ ਮਾਸ ਜਿਹਾ ਵਧਿਆ। ਵਧੀਆ ਕੀਤਾ ਬਾਈ ਦੱਸਤਾ, ਮੇਰੀ ਨਿਗਾਹ ਨਹੀਂ ਪਈ ਸੀਗੀ ਜੀ।
ਹਾਂਜੀ, ਉਹ ਰੌਲਾ ਆਇਆ ਨਾ ਬਾਈ, ਕਈ ਵਾਰੀ ਕੋਈ ਬੰਦਾ ਸੌ ਕਿਲੋਮੀਟਰ ਤੋਂ ਚੱਲ ਕੇ ਆ ਜਾ, ਅਗਲਾ ਕਹਿੰਦਾ ਯਾਰ ਤੂੰ ਤਾਂ ਬਾਈ ਦੱਸਿਆ ਹੀ ਨਹੀਂ ਵੀਡੀਓ 'ਚ।
ਬਾਕੀ ਦੂਰੋਂ ਨੇੜੋਂ ਸੱਜਣ ਚੱਲ ਕੇ ਆਉਂਦਾ ਜੀ। ਸਹੀ ਗੱਲ ਆ ਜੀ।
ਹਾਂਜੀ।
ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਯਾਰ ਬਾਈ ਤਰਵੰਜਾ ਹਜ਼ਾਰ ਰੁਪਏ ਚ ਮਾਨ ਤਾਨ ਕਰ ਦਾਂਗੇ।
ਤਰਵੰਜਾ ਹਜ਼ਾਰ ਚ ਹੋ ਜੂ ਮਾੜਾ ਮੋਟਾ ਜੀ?
ਹਾਂ ਬਾਈ, ਹਾਂ ਬਾ ਮਾਨ ਤਾਨ ਹੋ ਜਾਊਗਾ ਜਿਹੜੀ ਗੱਲ ਆ ਜੀ।
ਠੀਕ ਹੈ ਜੀ, ਤਰਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਜਿਹਨੂੰ ਕੋਈ ਵੀ ਪਸੰਦ ਆਊਗਾ ਨਗ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।